ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਕੱਲ੍ਹ ਕੁੜੀ ਮੁੰਡੇ ਦੀ ਦੇਖ ਦਿਖਾਈ ਵਾਸਤੇ ਜ਼ਿਆਦਾਤਰ ਲੋਕ ਕਿਸੇ ਗੁਰੂ ਘਰ ਵਿੱਚ ਹੀ ਪ੍ਰੋਗਰਾਮ ਰੱਖ ਲੈਂਦੇ ਹਨ, ਕਿਉਂਕਿ ਗੁਰੂ ਘਰਾਂ ਦੇ ਵਿੱਚ ਅੱਜ ਕੱਲ੍ਹ ਬਹੁਤ ਵਧੀਆ ਹਾਲ ਤੇ ਕਮਰੇ ਬਣ ਗਏ ਹਨ, ਜੋ ਕਿ ਸਪੈਸ਼ਲ ਇਸੇ ਕੰਮ ਦੇ ਲਈ ਬਣਾਏ ਗਏ ਹਨ। ਇਹਨਾਂ ਨੂੰ ਬਣਾਉਣ ਦੇ ਨਾਲ ਗੁਰੂ ਘਰ ਦੀ ਗੋਲਕ ਵਿੱਚ ਮਾਇਆ ਦਾ ਵਾਧਾ ਹੋ ਜਾਂਦਾ ਹੈ। ਅਸਲ ਵਿੱਚ ਗੁਰੂ ਘਰ ਅੱਜ ਦੇ ਸਮੇਂ ਵਿੱਚ ਬਿਜ਼ਨਸ ਹੀ ਬਣ ਗਏ ਹਨ। ਗੁਰੂ ਘਰਾਂ ਦੀ ਮਰਿਆਦਾ ਤਾਂ ਖਤਮ ਹੀ ਹੁੰਦੀ ਜਾ ਰਹੀ ਹੈ। ਨਾ ਗੁਰੂ ਘਰ ਨੂੰ ਚਲਾਉਣ ਵਾਲੇ ਗੁਰੂ ਘਰ ਦੀ ਮਰਿਆਦਾ ਦਾ ਕੋਈ ਖਾਸ ਖਿਆਲ ਰੱਖਦੇ ਹਨ, ਨਾ ਗੁਰੂ ਘਰ ਆਉਣ ਵਾਲੇ ਗੁਰੂ ਘਰ ਦੀ ਮਰਿਆਦਾ ਦੇ ਵਿੱਚ ਰਹਿੰਦੇ ਹਨ। ਹੁਣ ਜਦੋਂ ਗੁਰੂ ਘਰ ਵਿੱਚ ਕੁੜੀ ਮੁੰਡੇ ਦੀ ਦੇਖ ਦਿਖਾਈ ਹੁੰਦੀ ਹੈ ਤਾਂ ਲੋਕ ਰਿਸ਼ਤਾ ਕਰਨ ਦੇ ਚਾਅ ਵਿੱਚ ਗੁਰੂ ਘਰ ਦੀ ਮਰਿਆਦਾ ਨੂੰ ਹੀ ਭੁੱਲ ਜਾਂਦੇ ਹਨ ਤੇ ਬਹੁਤ ਗਲਤੀਆਂ ਕਰ ਬੈਠਦੇ ਹਨ, ਜਿਸ ਕਰਕੇ ਉਹਨਾਂ ਦਾ ਬਹੁਤ ਨੁਕਸਾਨ ਹੋ ਜਾਂਦਾ ਹੈ, ਕਿਉਂਕਿ ਗੁਰੂ ਸਾਹਿਬਾਂ ਦੀ ਕਰੋਪੀ ਹੋ ਜਾਂਦੀ ਹੈ। ਹੁਣ ਇਹ ਕਰੋਪੀ ਕਿਉਂ ਹੁੰਦੀ ਹੈ, ਇਸ ਗੱਲ ਨੂੰ ਧਿਆਨ ਨਾਲ ਸੁਣਿਓ ਤੇ ਸਮਝਿਓ ਜੀ। ਕਈ ਲੋਕ ਕੁੜੀ ਮੁੰਡੇ ਦੇ ਦੇਖ ਦਿਖਾਈ ਵਾਸਤੇ ਜਦੋਂ ਗੁਰੂ ਘਰ ਇਕੱਠੇ ਹੁੰਦੇ ਹਨ ਤਾਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕੇ ਬਿਨਾਂ ਹੀ ਜੋੜੇ ਪਾਏ ਪਵਾਏ ਸਿੱਧੇ ਹੀ ਪ੍ਰੋਗਰਾਮ ਵਾਲੇ ਹਾਲ ਵਿੱਚ ਚਲੇ ਜਾਂਦੇ ਹਨ। ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਹੀ ਨਹੀਂ ਟੇਕਣ ਜਾਂਦੇ। ਕਈ ਵਾਰ ਤਾਂ ਕੁੜੀ ਮੁੰਡਾ ਵੀ ਮੱਥਾ ਨਹੀਂ ਟੇਕਣ ਜਾਂਦੇ। ਉਹਨਾਂ ਦਾ ਸਾਰਾ ਧਿਆਨ ਰਿਸ਼ਤੇਦਾਰਾਂ ਵੱਲ ਹੀ ਹੁੰਦਾ ਹੈ। ਹੁਣ ਇਹ ਗੱਲ ਦੱਸੋ ਕਿ ਗੁਰਦੁਆਰਾ ਸਾਹਿਬ ਕਿਸ ਦਾ ਹੈ? ਗੁਰਦੁਆਰੇ ਦਾ ਅਸਲੀ ਮਾਲਕ ਕੌਣ ਹੈ? ਗੁਰਦੁਆਰੇ ਦੇ ਵਿੱਚ ਕੌਣ ਬੈਠਾ ਹੈ? ਗੁਰੂ ਸਾਹਿਬਾਂ ਨੇ ਗੁਰੂ ਘਰ ਨੂੰ ਕਿਸ ਕੰਮ ਲਈ ਬਣਾਇਆ ਸੀ? ਇਹ ਦਾਸ ਨੇ ਆਪਣੀਆਂ ਅੱਖਾਂ ਨਾਲ ਦੇਖਿਆ ਹੈ। ਕਈ ਲੋਕ ਗੁਰਦੁਆਰਿਆਂ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਹੀ ਸ਼ਗਨ ਕਰਨ ਲੱਗ ਜਾਂਦੇ ਹਨ। ਉਹ ਇਸ ਗੱਲ ਦੀ ਕੋਈ ਪਰਵਾਹ ਨਹੀਂ ਕਰਦੇ ਕਿ ਅਸੀਂ ਕਿੱਥੇ ਆਏ ਹੋਏ ਹਾਂ। ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਿਸੇ ਨੂੰ ਕੋਈ ਆਦਰ ਸਤਿਕਾਰ ਜਾਂ ਭੈ ਨਹੀਂ ਹੁੰਦਾ। ਉਹ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਗੁਰੂ ਸਾਹਿਬਾਂ ਦੇ ਅੱਗੇ ਹੀ ਹਾਸਾ ਮਖੌਲ ਕਰੀ ਜਾਂਦੇ ਹਨ, ਪਿੱਠ ਕਰਕੇ ਫੋਟੋਆਂ ਖਿੱਚੀ ਜਾਂਦੇ ਹਨ। ਉੱਥੇ ਬੀਬੀਆਂ ਬਹੁਤ ਹਾਰ ਸ਼ਿੰਗਾਰ ਕਰਕੇ ਆਈਆਂ ਹੁੰਦੀਆਂ ਹਨ।
ਬਹੁਤ ਬੰਦੇ ਮਾੜੀ ਨਿਗਾਹ ਨਾਲ ਬੀਬੀਆਂ ਵੱਲ ਦੇਖਦੇ ਹਨ। ਉਹਨਾਂ ਦੇ ਮਨ ਵਿੱਚ ਬਹੁਤ ਗੰਦੇ ਵਿਚਾਰ ਚੱਲਦੇ ਹਨ। ਹੋਰ ਮੁੰਡੇ ਕੁੜੀਆਂ ਵੀ ਇਹੀ ਕੁਝ ਕਰਦੇ ਹਨ। ਕਿਸੇ ਦੇ ਮਨ ਵਿੱਚ ਗੁਰੂ ਸਾਹਿਬਾਂ ਪ੍ਰਤੀ ਕੋਈ ਸ਼ਰਧਾ ਭਾਵਨਾ ਨਹੀਂ ਨਜ਼ਰ ਆਉਂਦੀ। ਉਹਨਾਂ ਦੇ ਮਨ ਵਿੱਚ ਇਹੀ ਹੁੰਦਾ ਹੈ ਕਿ ਅੱਜ ਤਾਂ ਅਸੀਂ ਗੁਰਦੁਆਰਾ ਸਾਹਿਬ ਵਿੱਚ ਪਾਰਟੀ ਕਰਨ ਲਈ ਆਏ ਹੋਏ ਹਾਂ, ਅੱਜ ਤਾਂ ਬਸ ਇੰਜੋਏ ਕਰੋ। ਇਸੇ ਤਰ੍ਹਾਂ ਇੱਕ ਨੌਜਵਾਨ ਮੁੰਡਾ ਪੂਰੇ ਮਹਾਂਪੁਰਖਾਂ ਦੇ ਕੋਲ ਆਇਆ। ਉਹ ਮੁੰਡਾ ਲੰਗ ਮਾਰ ਕੇ ਤੁਰ ਰਿਹਾ ਸੀ। ਉਸਨੇ ਮਹਾਂਪੁਰਖਾਂ ਨੂੰ ਬੇਨਤੀ ਕੀਤੀ, ਜੀ ਮੇਰੀ ਕਮਰ ਵਿੱਚ ਪਤਾ ਨਹੀਂ ਕੀ ਨੁਕਸ ਪੈ ਗਿਆ ਹੈ। ਮੈਂ ਪਹਿਲਾਂ ਬਿਲਕੁਲ ਠੀਕ ਠਾਕ ਤੁਰਦਾ ਸੀ। 2 ਸਾਲ ਤੋਂ ਮੇਰੀ ਕਮਰ ਵਿੱਚ ਦਰਦ ਹੋ ਰਿਹਾ ਹੈ। ਮੈਂ ਸਿੱਧਾ ਨਹੀਂ ਤੁਰ ਸਕਦਾ। ਮੇਰੇ ਤੋਂ ਲੰਗ ਮਾਰ ਕੇ ਹੀ ਤੁਰ ਹੁੰਦਾ ਹੈ। ਡਾਕਟਰਾਂ ਨੂੰ ਵੀ ਕੁਝ ਸਮਝ ਨਹੀਂ ਆ ਰਹੀ। ਸਾਰੇ ਟੈਸਟ ਕਰਵਾ ਕੇ ਦੇਖ ਲਏ ਹਨ, ਪਰ ਟੈਸਟਾਂ ਦੇ ਵਿੱਚ ਕੋਈ ਨੁਕਸ ਨਹੀਂ ਆਇਆ। ਦਵਾਈਆਂ ਖਾ ਖਾ ਕੇ ਅੱਕ ਥੱਕ ਚੁੱਕਿਆ ਹਾਂ। ਮੇਰੇ ਤੇ ਕਿਰਪਾ ਕਰੋ। ਮਹਾਂਪੁਰਖਾਂ ਨੇ ਗੁਰੂ ਸਾਹਿਬਾਂ ਦਾ ਧਿਆਨ ਧਰਿਆ। ਮਹਾਂਪੁਰਖਾਂ ਨੇ ਫਰਮਾਇਆ ਕਿ ਤੂੰ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਕੋਈ ਗਲਤ ਹਰਕਤ ਕੀਤੀ ਹੈ। ਉਸ ਮੁੰਡੇ ਨੇ ਕਿਹਾ, ਜੀ ਮੈਂ ਤਾਂ ਕਦੇ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਕੋਈ ਗਲਤ ਹਰਕਤ ਨਹੀਂ ਕੀਤੀ। ਪੂਰੇ ਮਹਾਂਪੁਰਖਾਂ ਦੇ ਅੱਗੇ ਪੂਰੀ ਵੀਡੀਓ ਆ ਜਾਂਦੀ ਹੈ, ਜੋ ਕਿਸੇ ਨੇ ਕੋਈ ਵੀ ਪਾਪ ਕੀਤਾ ਹੁੰਦਾ ਹੈ। ਇਹ ਕੋਈ ਤੁੱਕੇ ਵਾਲੀ ਗੱਲ ਨਹੀਂ ਹੁੰਦੀ। ਮਹਾਂਪੁਰਖਾਂ ਨੇ ਫਰਮਾਇਆ, ਤੁਹਾਡੇ ਪਿੰਡ ਵਿੱਚ ਇੱਕ ਸਾਧੂ ਮਹਾਤਮਾ ਦੀ ਜਗ੍ਹਾ ਬਣੀ ਹੋਈ ਹੈ, ਜਿੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ। ਉੱਥੇ ਕੋਈ ਪ੍ਰੋਗਰਾਮ ਸੀ। ਉੱਥੇ ਤੂੰ ਆਪਣਿਆਂ ਦੋਸਤਾਂ ਦੇ ਨਾਲ ਬੈਂਚ ਤੇ ਬੈਠਾ ਸੀ, ਜਿੱਥੋਂ ਦੀ ਸੰਗਤ ਗੁਰਦੁਆਰਾ ਸਾਹਿਬ ਦੇ ਅੰਦਰ ਆ ਰਹੀ ਸੀ। ਉੱਥੇ ਜਦੋਂ ਨੌਜਵਾਨ ਲੜਕੀਆਂ ਲੰਘੀਆਂ ਤਾਂ ਤੂੰ ਉਹਨਾਂ ਨੂੰ ਛੇੜਿਆ ਸੀ। ਇਹ ਸੁਣ ਕੇ ਉਸ ਮੁੰਡੇ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਸਨੇ ਕਿਹਾ, ਹਾਂਜੀ, ਇਹ ਹਰਕਤ ਮੈਂ ਕੀਤੀ ਸੀ, ਮੈਨੂੰ ਮਾਫ ਕਰ ਦਵੋ। ਮਹਾਂਪੁਰਖਾਂ ਨੇ ਫਰਮਾਇਆ, ਤੂੰ ਉੱਥੇ ਜਾ ਕੇ ਨੱਕ ਰਗੜ ਕੇ ਮਾਫੀ ਮੰਗ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਗਲਤੀ ਨਹੀਂ ਕਰਦਾ। ਉਸ ਮੁੰਡੇ ਨੇ ਕਿਹਾ, ਜੀ ਮੈਨੂੰ ਠੀਕ ਕਰ ਦਵੋ, ਜੋ ਤੁਸੀਂ ਕਹੋਗੇ ਮੈਂ ਉਹੀ ਕਰੂੰਗਾ। ਮਹਾਂਪੁਰਖਾਂ ਨੇ ਗੁਰੂ ਸਾਹਿਬਾਂ ਦਾ ਧਿਆਨ ਧਰਿਆ।
ਉਸੇ ਸਮੇਂ ਉਸ ਮੁੰਡੇ ਦਾ ਦਰਦ ਬੰਦ ਹੋ ਗਿਆ। ਫੇਰ ਉਸਨੇ ਆਪਣੇ ਪਿੰਡ ਵਿੱਚ ਉਹੀ ਗੁਰਦੁਆਰਾ ਸਾਹਿਬ ਜਾ ਕੇ ਨੱਕ ਰਗੜ ਕੇ ਮਾਫੀ ਮੰਗੀ। ਫੇਰ ਉਹ ਮੁੰਡਾ ਪੂਰਾ ਠੀਕ ਹੋ ਗਿਆ। ਇਸ ਤਰ੍ਹਾਂ ਦੇ ਪਤਾ ਨਹੀਂ ਕਿੰਨੇ ਲੋਕ ਡਾਕਟਰਾਂ ਕੋਲ ਤੁਰੇ ਫਿਰਦੇ ਹਨ, ਜਿਨ੍ਹਾਂ ਦੀ ਬਿਮਾਰੀ ਡਾਕਟਰਾਂ ਨੂੰ ਸਮਝ ਹੀ ਨਹੀਂ ਆਉਂਦੀ। ਟੈਸਟ ਕਰਵਾਉਣ ਤੇ ਉਸ ਵਿੱਚ ਕੋਈ ਨੁਕਸ ਨਹੀਂ ਆਉਂਦਾ, ਕਿਉਂਕਿ ਪਾਪ ਦਾ ਕੋਈ ਟੈਸਟ ਨਹੀਂ ਹੁੰਦਾ। ਇਸ ਦਾ ਟੈਸਟ ਕੇਵਲ ਪੂਰੇ ਮਹਾਂਪੁਰਖਾਂ ਕੋਲ ਹੀ ਹੁੰਦਾ ਹੈ। ਉਹੀ ਇਸ ਦੀ ਰਿਪੋਰਟ ਦਿੰਦੇ ਹਨ ਕਿ ਇਹ ਪਾਪ ਤੂੰ ਕੀਤਾ ਸੀ, ਤਾਂ ਕਰਕੇ ਇਹ ਬਿਮਾਰੀ ਤੈਨੂੰ ਲੱਗੀ ਹੈ। ਹੁਣ ਜੇ ਕਿਸੇ ਨੂੰ ਇਸ ਗੱਲ ਉੱਪਰ ਸ਼ੱਕ ਹੋਵੇ ਤਾਂ ਤੁਸੀਂ ਆਪ ਜਾ ਕੇ ਅਜਮਾ ਕੇ ਦੇਖ ਲਵੋ। ਇਹ ਮੈਂ ਬੱਧਨੀ ਕਲਾਂ ਵਾਲੇ ਬਾਬਾ ਜੀ ਬਾਬਾ ਜੋਰਾ ਸਿੰਘ ਜੀ ਦੀ ਗੱਲ ਕਰ ਰਿਹਾ ਹਾਂ। ਇਸੇ ਤਰ੍ਹਾਂ ਦੋ ਮੁੰਡਿਆਂ ਨੇ ਸਲਾਹ ਕੀਤੀ ਤੇ ਉਹ ਮਹਾਂਪੁਰਖਾਂ ਨੂੰ ਅਜਮਾਉਣ ਲਈ ਮਹਾਂਪੁਰਖਾਂ ਕੋਲ ਚਲੇ ਗਏ। ਉਹ ਮੁੰਡੇ ਆਪਸ ਵਿੱਚ ਕਹਿਣ ਲੱਗੇ ਕਿ ਤੂੰ ਮਹਾਂਪੁਰਖਾਂ ਨੂੰ ਕਹੀਂ ਕਿ ਮੈਂ ਬਿਮਾਰ ਹਾਂ। ਦੂਸਰਾ ਕਹਿਣ ਲੱਗਿਆ ਕਿ ਤੂੰ ਮਹਾਂਪੁਰਖਾਂ ਨੂੰ ਕਹੀਂ ਕਿ ਮੈਂ ਬਿਮਾਰ ਹਾਂ। ਇਸ ਤਰ੍ਹਾਂ ਸਲਾਹਾਂ ਕਰਦੇ ਹੋਏ ਜਦੋਂ ਉਹ ਮਹਾਂਪੁਰਖਾਂ ਕੋਲ ਵਾਰੀ ਆਉਣ ਤੇ ਭੁਗਤੇ ਤਾਂ ਉਹਨਾਂ ਮੁੰਡਿਆਂ ਨੇ ਹਜੇ ਮਹਾਂਪੁਰਖਾਂ ਨੂੰ ਕੁਝ ਵੀ ਨਹੀਂ ਕਿਹਾ ਸੀ। ਮਹਾਂਪੁਰਖਾਂ ਨੇ ਉਹਨਾਂ ਦੋਨਾਂ ਨੂੰ ਦੇਖ ਕੇ ਪਹਿਲਾਂ ਹੀ ਬਚਨ ਕਰ ਦਿੱਤਾ ਕਿ ਤੁਸੀਂ ਦੋਨੋਂ ਅਗਲੀ ਵਾਰ ਚੰਗੀ ਤਰ੍ਹਾਂ ਸਲਾਹ ਕਰਕੇ ਆਇਓ ਕਿ ਤੁਹਾਡੇ ਵਿੱਚੋਂ ਕੌਣ ਬਿਮਾਰ ਹੈ। ਇਹ ਸੁਣ ਕੇ ਉਹ ਹੱਕੇ ਬੱਕੇ ਰਹਿ ਗਏ ਕਿ ਮਹਾਂਪੁਰਖਾਂ ਨੂੰ ਕਿਵੇਂ ਪਤਾ ਲੱਗ ਗਿਆ ਕਿ ਅਸੀਂ ਇਹੀ ਸਲਾਹ ਕਰ ਰਹੇ ਸੀ। ਇਸ ਤਰ੍ਹਾਂ ਦੀਆਂ ਪਤਾ ਨਹੀਂ ਕਿੰਨੀਆਂ ਹੀ ਸਾਖੀਆਂ ਦਾਸ ਆਪਣੀਆਂ ਅੱਖਾਂ ਨਾਲ ਦੇਖ ਚੁੱਕਿਆ ਹੈ। ਇਹ ਬਚਨ baba nand singh ji ਕਰਿਆ ਕਰਦੇ ਸਨ ਕਿ ਇੱਕ ਵਾਰ ਸਾਧੂ ਦਾ ਮਹਾਂਪੁਰਖਾਂ ਦਾ ਇਮਤਿਹਾਨ ਕਰਕੇ ਦੇਖ ਲੈਣਾ ਚਾਹੀਦਾ ਹੈ ਕਿ ਸਾਧੂ ਪੂਰਾ ਹੈ ਜਾਂ ਅਧੂਰਾ ਹੈ, ਪਰ ਸਿਰਫ ਇੱਕ ਵਾਰ ਹੀ ਇਮਤਿਹਾਨ ਕਰਨਾ ਚਾਹੀਦਾ ਹੈ। ਜਦੋਂ ਪਤਾ ਲੱਗ ਗਿਆ ਕਿ ਮਹਾਂਪੁਰਖ ਪੂਰਾ ਹੈ, ਫਿਰ ਦੁਬਾਰਾ ਇਮਤਿਹਾਨ ਨਹੀਂ ਕਰਨਾ ਚਾਹੀਦਾ। ਜਿਹੜਾ ਬੰਦਾ ਵਾਰ-ਵਾਰ ਇਸ ਤਰ੍ਹਾਂ ਪੂਰੇ ਮਹਾਂਪੁਰਖਾਂ ਨੂੰ ਅਜਮਾਉਂਦਾ ਹੈ, ਉਹ ਘਾਟਾ ਖਾ ਜਾਂਦਾ ਹੈ, ਕਿਉਂਕਿ ਨਿਰੰਕਾਰ ਦੀ ਸ਼ਕਤੀ ਕਿਸੇ ਦਾ ਲਿਹਾਜ਼ ਨਹੀਂ ਕਰਦੀ।
ਹੁਣ ਤੁਸੀਂ ਆਪਣੇ ਆਪ ਹੀ ਸੋਚ ਕੇ ਦੇਖੋ ਕਿ ਜੇ ਅਸੀਂ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਇਹ ਸਭ ਕੁਝ ਕਰਦੇ ਹਾਂ ਤਾਂ ਕੀ ਗੁਰੂ ਸਾਹਿਬ ਸਾਨੂੰ ਬਖਸ਼ਣਗੇ? ਕੀ ਗੁਰੂ ਸਾਹਿਬ ਸਾਡੇ ਤੇ ਪ੍ਰਸੰਨ ਹੋਣਗੇ? ਕੀ ਸਾਡੇ ਕਾਰਜ ਰਾਸ ਹੋਣਗੇ? ਉਲਟਾ ਗੁਰੂ ਸਾਹਿਬਾਂ ਦੀ ਸਾਡੇ ਤੇ ਕਰੋਪੀ ਹੋ ਜਾਂਦੀ ਹੈ। ਫੇਰ ਅਸੀਂ ਕਹਿੰਦੇ ਹਾਂ, ਅਸੀਂ ਤਾਂ ਕਦੇ ਕੋਈ ਮਾੜਾ ਕੰਮ ਨਹੀਂ ਕੀਤਾ, ਪਤਾ ਨਹੀਂ ਫੇਰ ਵੀ ਰੱਬ ਦੀ ਸਾਡੇ ਤੇ ਕਰੋਪੀ ਕਿਉਂ ਹੋ ਗਈ। ਗੁਰੂ ਸਾਹਿਬਾਂ ਦੀ ਬੇਅਦਬੀ ਕਰਕੇ ਕਦੇ ਖੁਸ਼ੀਆਂ ਨਹੀਂ ਮਿਲਦੀਆਂ। ਜੇ ਗੁਰੂ ਸਾਹਿਬਾਂ ਦੀਆਂ ਖੁਸ਼ੀਆਂ ਲੈਣੀਆਂ ਹੋਣ ਤਾਂ ਉਹ ਇਸ ਤਰ੍ਹਾਂ ਮਿਲਦੀਆਂ ਹਨ। ਜਦੋਂ ਤੁਸੀਂ ਘਰੋਂ ਮੁੰਡੇ ਦੀ ਦੇਖ ਦਿਖਾਈ ਜਾਂ ਕੁੜੀ ਦੀ ਦੇਖ ਦਿਖਾਈ ਕਰਨ ਵਾਸਤੇ ਜਾਣਾ ਹੈ ਤਾਂ ਸਭ ਤੋਂ ਪਹਿਲਾਂ ਕੇਸੀ ਇਸ਼ਨਾਨ ਕਰਕੇ ਘਰੋਂ ਅਰਦਾਸ ਕਰਕੇ ਤੁਰੋ ਕਿ ਹੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਅਸੀਂ ਕੁੜੀ ਮੁੰਡੇ ਦਾ ਸ਼ਗਨ ਜਾਂ ਦੇਖ ਦਿਖਾਈ ਕਰਨ ਵਾਸਤੇ ਤੁਹਾਡੇ ਚਰਨਾਂ ਵਿੱਚ ਆਉਣ ਲੱਗੇ ਹਾਂ, ਸਾਡੇ ਤੇ ਮਿਹਰ ਕਰਿਓ। ਜੇ ਤੁਹਾਨੂੰ ਰਿਸ਼ਤਾ ਭਾਉਂਦਾ ਹੋਇਆ ਤਾਂ ਹੀ ਰਿਸ਼ਤਾ ਕਰਵਾਇਓ। ਸਾਡੀ ਤਾਂ ਮੱਤ ਬੁੱਧੀ ਬਹੁਤ ਛੋਟੀ ਹੈ, ਤੁਸੀਂ ਸਾਨੂੰ ਸੁਮੱਤ ਬਖਸ਼ਿਓ ਕਿ ਕੀ ਕਰਨਾ ਚਾਹੀਦਾ ਹੈ। ਤੁਸੀਂ ਆਪ ਹੀ ਸਾਰਾ ਕਾਰਜ ਰਾਸ ਕਰਿਓ। ਫੇਰ ਗੁਰੂ ਘਰ ਆ ਕੇ ਜੋੜੇ ਤੇ ਜੁਰਾਬਾਂ ਉਤਾਰ ਕੇ ਹੱਥ ਪੈਰ ਧੋ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰੀ ਸ਼ਰਧਾ ਭਾਵਨਾ ਦੇ ਨਾਲ ਮੱਥਾ ਟੇਕੋ। ਫੇਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਨਾਨਕ ਜਾਣ ਕੇ ਉਹੀ ਅਰਦਾਸ ਇੱਕ ਵਾਰ ਫੇਰ ਕਰੋ। ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੈ। ਘੜੀ ਦੇਖ ਕੇ ਸਿਰਫ 2 ਮਿੰਟ ਦਾ ਸਮਾਂ ਲੱਗਦਾ ਹੈ ਅਰਦਾਸ ਕਰਨ ਨੂੰ। ਜਦੋਂ 2 ਵਾਰ ਤੁਸੀਂ ਅਰਦਾਸ ਕੀਤੀ ਹੋਵੇਗੀ, ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਰਿਸ਼ਤਾ ਕਰਨ ਲੱਗੇ ਆਪ ਵਿੱਚ ਖੜਨਗੇ। ਵਿੱਚ ਕਰਤਾ ਪੁਰਖ ਖਲੋਆ ਤੇ ਵਾਲ ਨਾ ਵਿੰਗਾ ਹੋਆ। ਤੁਹਾਡੇ ਨਾਲ ਕੋਈ ਧੋਖਾ ਨਹੀਂ ਹੋਣ ਦੇਣਗੇ। ਐਸੀ ਸ਼ਕਤੀ ਵਰਤੇਗੀ ਕਿ ਤੁਹਾਡੇ ਮਨ ਵਿੱਚ ਆਪਣੇ ਆਪ ਹੀ ਇਹ ਆਵਾਜ਼ ਆਵੇਗੀ ਕਿ ਇੱਥੇ ਰਿਸ਼ਤਾ ਕਰਨਾ ਠੀਕ ਹੈ। ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਵੇਗਾ ਕਿ ਕੀ ਕਰਨਾ ਚਾਹੀਦਾ ਹੈ। ਜੇ ਰਿਸ਼ਤਾ ਪੱਕਾ ਹੋ ਜਾਵੇ ਤਾਂ ਪਹਿਲਾਂ ਗੁਰੂ ਸਾਹਿਬ ਜੀ ਦਾ ਮੂੰਹ ਮਿੱਠਾ ਕਰਵਾਓ, ਭਾਵ ਮਠਿਆਈ ਦਾ ਡੱਬਾ ਗੁਰੂ ਸਾਹਿਬਾਂ ਦੇ ਅੱਗੇ ਮੱਥਾ ਟੇਕੋ। ਫਿਰ ਉੱਥੇ ਗ੍ਰੰਥੀ ਜਾਂ ਭਾਈ ਜੀ ਤੋਂ ਅਰਦਾਸ ਕਰਵਾਓ। ਸਾਰੇ ਅਰਦਾਸ ਦੇ ਵਿੱਚ ਖੜ੍ਹੇ ਹੋਵੋ।
ਕਈ ਲੋਕ ਆਪਸ ਵਿੱਚ ਹੀ ਮਠਿਆਈ ਦੇ ਡੱਬੇ ਇੱਕ ਦੂਜੇ ਨੂੰ ਦੇ ਕੇ ਰਿਸ਼ਤਾ ਪੱਕਾ ਕਰ ਲੈਂਦੇ ਹਨ ਕਿ ਡੱਬਾ ਬਦਲ ਲਿਆ ਤੇ ਰਿਸ਼ਤਾ ਪੱਕਾ ਹੋ ਗਿਆ, ਪਰ ਗੁਰੂ ਸਾਹਿਬਾਂ ਨੂੰ ਇੱਕ ਵੀ ਮਠਿਆਈ ਦਾ ਡੱਬਾ ਨਹੀਂ ਮੱਥਾ ਟੇਕਦੇ। ਜੇ ਤੁਸੀਂ ਹਰੇਕ ਗੱਲ ਵਿੱਚ ਗੁਰੂ ਸਾਹਿਬਾਂ ਨੂੰ ਅੱਗੇ ਰੱਖੋਗੇ, ਗੁਰੂ ਸਾਹਿਬਾਂ ਬਾਰੇ ਸੋਚੋਗੇ, ਫਿਰ ਗੁਰੂ ਸਾਹਿਬ ਵੀ ਤੁਹਾਡੇ ਬਾਰੇ ਸੋਚਣਗੇ। ਜਦੋਂ ਸ਼ਗਨ ਕਰਨਾ ਹੈ ਤਾਂ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨਹੀਂ ਕਰਨਾ ਚਾਹੀਦਾ। ਇਹ ਵੀ ਇੱਕ ਬੇਅਦਬੀ ਹੈ। ਕੇਵਲ ਮੱਥਾ ਟੇਕੋ, ਅਰਦਾਸ ਕਰਵਾਓ ਤੇ ਹੁਕਮਨਾਮਾ ਸੁਣ ਕੇ ਦੇਗ ਲੈ ਕੇ ਦਰਬਾਰ ਸਾਹਿਬ ਵਿੱਚੋਂ ਬਾਹਰ ਆ ਜਾਵੋ। ਜੋ ਸ਼ਗਨ ਕਰਨਾ ਹੈ ਉਹ ਕਿਸੇ ਕਮਰੇ ਜਾਂ ਹਾਲ ਵਿੱਚ ਕਰੋ। ਕਈ ਗੁਰਦੁਆਰਿਆਂ ਦੇ ਵਿੱਚ ਤਾਂ ਇਸ ਗੱਲ ਦਾ ਪੂਰਾ ਖਿਆਲ ਰੱਖਿਆ ਜਾਂਦਾ ਹੈ, ਉਹ ਗੁਰੂ ਸਾਹਿਬਾਂ ਦੇ ਅੱਗੇ ਸ਼ਗਨ ਨਹੀਂ ਪਾਉਣ ਦਿੰਦੇ, ਪਰ ਕਈ ਗੁਰਦੁਆਰਿਆਂ ਦੇ ਵਿੱਚ ਇਸ ਗੱਲ ਬਾਰੇ ਬਿਲਕੁਲ ਵੀ ਧਿਆਨ ਨਹੀਂ ਰੱਖਿਆ ਜਾਂਦਾ। ਇਸ ਲਈ ਗੁਰੂ ਸਾਹਿਬਾਂ ਦਾ ਪੂਰਾ ਆਦਰ ਸਤਿਕਾਰ ਕਰੋ। ਜਿੰਨਾ ਤੁਸੀਂ ਗੁਰੂ ਸਾਹਿਬਾਂ ਦਾ ਆਦਰ ਸਤਿਕਾਰ ਕਰੋਗੇ, ਓਨਾ ਹੀ ਤੁਹਾਡਾ ਜੀਵਨ ਸੁੱਖਾਂ ਨਾਲ ਭਰ ਜਾਵੇਗਾ। ਇਹ ਗੱਲਾਂ ਤਾਂ ਬਹੁਤ ਛੋਟੀਆਂ ਹਨ, ਪਰ ਇਸ ਨਾਲ ਫਰਕ ਬਹੁਤ ਵੱਡਾ ਪੈਂਦਾ ਹੈ। ਇਹਨਾਂ ਗੱਲਾਂ ਦੇ ਨਾਲ ਹੀ ਗੁਰੂ ਸਾਹਿਬ ਖੁਸ਼ ਹੋ ਜਾਂਦੇ ਹਨ ਤੇ ਪੂਰੀ ਮਿਹਰ ਕਰ ਦਿੰਦੇ ਹਨ। ਤੇ ਜਿਹੜਾ ਬੰਦਾ ਇਹਨਾਂ ਗੱਲਾਂ ਦਾ ਖਿਆਲ ਨਹੀਂ ਰੱਖਦਾ, ਉਹ ਗੁਰੂ ਸਾਹਿਬਾਂ ਦੀ ਬੇਅਦਬੀ ਕਰਦਾ ਹੈ, ਤਾਂ ਉਸ ਦੇ ਉੱਪਰ ਗੁਰੂ ਸਾਹਿਬਾਂ ਦੀ ਕਰੋਪੀ ਹੋ ਜਾਂਦੀ ਹੈ। ਫੇਰ ਉਹ ਲੋਕ ਰੋਂਦੇ ਪਿੱਟਦੇ ਫਿਰਦੇ ਹਨ ਤੇ ਇੱਧਰ ਉੱਧਰ ਕੱਚੇ ਪਿੱਲੇ ਸਿਆਣਿਆਂ ਦੇ ਕੋਲ ਤੁਰੇ ਫਿਰਦੇ ਹਨ, ਕਿਉਂਕਿ ਉਹਨਾਂ ਨੂੰ ਗੁਰੂ ਸਾਹਿਬਾਂ ਤੇ ਕੋਈ ਭਰੋਸਾ ਭਾਵਨਾ ਨਹੀਂ ਹੁੰਦਾ। ਇਸ ਲਈ ਇਸ ਗੱਲ ਨੂੰ ਮਨ ਵਿੱਚ ਵਸਾ ਲਵੋ ਕਿ ਜੇ ਗੁਰੂ ਸਾਹਿਬ ਖੁਸ਼ ਹਨ ਤਾਂ ਤੁਹਾਡੀ ਵੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਵੇਗੀ, ਪਰ ਜੇ ਗੁਰੂ ਸਾਹਿਬ ਨੂੰ ਤੁਸੀਂ ਨਾਰਾਜ਼ ਕਰ ਦਿੱਤਾ ਤਾਂ ਤੁਹਾਨੂੰ ਕਿਤੇ ਵੀ ਸੁੱਖ ਨਹੀਂ ਮਿਲਣਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋਈ ਗ੍ਰੰਥ ਨਹੀਂ ਹਨ, ਇਹ ਪ੍ਰਗਟ ਗੁਰਾਂ ਕੀ ਦੇਹ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।